Gurpreet, Gurpreet, ਇੱਧਰ ਆ।
ਹਾਂਜੀ ਮੰਮੀ ਜੀ। ਹਾਂਜੀ।
ਹੂੰ, ਹੋ ਗਈ ਵਿਹਲੀ?
ਹਾਂਜੀ, ਬੋਲੋ।
ਅੱਜ ਨਾ ਚਾਰ ਕੁ ਸਬਜ਼ੀਆਂ ਬਣਾ ਲਈ।
ਚਾਰ ਸਬਜ਼ੀਆਂ?
ਹਾਂ, ਇੱਕ ਇੱਕ ਬਣਾਈ ਰਾਜਮਾ, ਇੱਕ ਚਿੱਟੇ ਛੋਲੇ ਬਣਾ ਲਏ, ਇੱਕ ਸ਼ਾਹੀ ਪਨੀਰ ਬਣਾ ਲਈ, ਇੱਕ ਮਿਕਸ ਸਬਜ਼ੀ ਬਣਾ ਲਈ।
ਹਾਂਜੀ। ਚਿੱਟੇ ਛੋਲੇ, ਰਾਜਮਾ, ਪਨੀਰ, ਹੋਰ ਕੀ ਕੀ ਹੈ?
ਏ,
ਰਾ- ਰਾਜਮਾ, ਪਨੀਰ, ਛੋਲੇ ਤੇ ਸ਼ਾਹੀ ਪਨੀਰ।
ਹਾਂ। ਹਾਂ।
ਕੀ ਕਹਿੰਦੇ ਪਏ ਹੋ?
ਆ ਸ਼ਾਹੀ ਪਨੀਰ।
ਦੋਵਾਂ 'ਚ ਪਨੀਰ ਪਾਣਾ ਹੈ?
ਹਾਂ, ਪਾ ਲੈ, ਥੋੜਾ ਥੋੜਾ ਪਾ ਲੈ।
ਅੱਛਾ, ਕੋਈ ਖਾਸ ਹੀ ਗੈਸਟ ਆ ਲੱਗੇ ਲੱਗਦਾ।
ਹਾਂ, ਥੋੜਾ ਥੋੜਾ ਪਾ ਲੈ। ਹਾਂ, ਮੇਰੀ ਬੇਟੀ ਆਉਣ ਲੱਗੀ ਹੈ।
ਕੌਣ ਆ ਲੱਗੀ ਹੈ? ਅੱਛਾ, ਤੁਹਾਡੀ ਬੇਟੀ ਆ ਲੱਗੀ ਹੈ।
ਹਾਂ ਹਾਂ, ਸਾਰੀ ਫੈਮਿਲੀ ਆਉਣ ਲੱਗੀ ਆ ਉਹ।
ਸਾਰਾ ਪਰਿਵਾਰ ਹੀ ਆ ਲੱਗਿਆ ਹੈ?
ਹਾਂ, ਸਾਰੇ ਪਰਿਵਾਰ ਨੇ ਆਉਣਾ। ਤੇ ਤਾਂ ਤੈਨੂੰ ਮੈਂ ਕਿਹਾ ਕਿ ਚਲੋ ਚਾਰ ਸਬਜ਼ੀਆਂ ਬਣਾਈਆਂ ਹੁੰਦੀਆਂ ਤੇ ਚਲੋ ਬੰਦਾ ਸੋਹਣਾ ਲੱਗਦਾ ਵੇ। ਕੋਈ ਕਹਿੰਦਾ ਤੇਰੀ ਉਸਤਤ ਹੋਣੀ ਹੈ।
ਹਾਂਜੀ, ਉਹ ਤੇ ਪਤਾ ਹੈ, ਮੇਰੀ ਉਸਤਤ ਹੀ ਹੁੰਦੀ ਹੈ, ਅੱਗੇ ਵੀ ਮੇਰੀ ਹੁੰਦੀ ਹੈ, ਹੁਣ ਵੀ ਮੇਰੀ ਹੋਣੀ ਹੈ।
ਹਾਂ ਹਾਂ ਹਾਂ
ਸਾਰਾ ਦਿਨ ਕਿਚਨ 'ਚ ਰਵਾਂਗੀ, ਉਸਤਤ ਤੇ ਮੇਰੀ ਹੋਣੀ ਹੈ, ਹਨਾ ਵੀ?
ਹਾਂ। ਉਹ ਧੀ- ਧੀਏ ਵੇ, ਤੈਨੂੰ ਪਤਾ ਹੀ ਹੈ, ਕੱਲੀ ਧੀ ਆਈ ਹੈ ਤੇ ਹੋਰ ਗੱਲ ਹੁੰਦੀ। ਤੇ ਤੈਨੂੰ ਪਤਾ ਹੁਣ ਸਾਰੀ ਫੈਮਿਲੀ ਨੇ ਆਉਣਾ ਤੇ ਫਿਰ ਬੰਦਾ ਚੰਗਾ ਨਹੀਂ ਨਾ ਬੰਦਾ ਲੱਗਦਾ, ਹੋਰ ਤੇ ਕੋਈ ਗੱਲ ਨਹੀਂ ਹੈਗੀ।
ਹਾਂਜੀ, ਕੋਈ ਗੱਲ ਨਹੀਂ, ਤੁਸੀਂ ਆਰਡਰ ਦੇ ਦਿੱਤਾ, ਮੈਂ ਮੀਨੂ 'ਚ ਲਿਖਤਾ ਹੈ।
ਹਾਂ।
ਅੱਜ ਦਾ ਆਰਡਰ ਸ਼ਾਮ ਨੂੰ ਤੁਹਾਨੂੰ ਸਾਰੀਆਂ ਸਬਜ਼ੀਆਂ ਰੈਡੀ ਮਿਲ ਜਾਣਗੀਆਂ।
ਅੱਛਾ, ਉਹ ਸੱਚ ਯਾਦ ਮੈਨੂੰ ਆ ਗਿਆ ਇੱਕ, ਉਹ ਮੇਰਾ ਜਵਾਈ ਨਾ ਖੀਰ ਬੜੀ ਖੁਸ਼ ਹੋ ਕੇ ਖਾਂਦਾ ਈ, ਤੇ ਉਹਦੇ ਜੋਗੀ ਨਾ ਥੋੜੀ ਜਿਹੀ ਖੀਰ ਬਣਾ ਛੱਡੀ, ਭਾਵੇਂ ਕੋਲੀ ਕੀ ਬਣਾ ਛੱਡੀ ਉਹ।
ਅੱਛਾ ਜੋ
ਹਾਂ ਹਾਂ, ਖੀਰ।
ਅੱਛਾ, ਖੀਰ ਵੀ ਬਣਾਉਣੀ ਹੈ? ਹੋਰ ਕੁਛ ਰਹਿ ਵੀ ਗਿਆ ਹਾਲੇ?
ਆਹੋ, ਬਸ ਥੋੜ੍ਹੇ, ਨਹੀਂ ਨਹੀਂ, ਬਸ ਇੰਨੀਆਂ ਕੁ ਬੜੀਆਂ ਸਬਜ਼ੀਆਂ, ਬਸ ਇੰਨੀਆਂ ਕੁ ਬਣਾ ਛੱਡੀ।
ਕੁਛ ਰਹਿ ਗਿਆ? ਹਾਲੇ ਤੇ ਪਿਛਲੇ ਹਫਤੇ ਤੇ ਤੁਹਾਡੀ ਧੀ ਦੀ ਪੂਰੀ ਫੈਮਿਲੀ ਹੋ ਕੇ ਗਈ ਹੈ ਤੇ ਹੁਣ ਫੇਰ ਆਉਣ ਲੱਗੀ ਹੈ।
ਆਹੋ, ਉਹ ਕਹਿੰਦੀ ਕਹਿੰਦੀ ਚਲੋ ਮੰਮੀ ਕੀ ਨਾਲ ਲੈਂਦੇ ਨੇ, ਉਹ ਕਹਿੰਦੇ ਵੀ ਚੱਲ ਆਪਾਂ ਜਾਣਾ ਕੁੜਮਾ ਤੇ ਜਾਣਾ, ਤੇ ਮੈਂ ਕਹਿੰਦੀ ਹਾਂ ਚੱਲ ਕੋਈ ਨਹੀਂ, ਆ ਜਾਓ।
ਤੇ ਇੰਨੀ ਸਬਜ਼ੀਆਂ ਬਣਾਉਣ ਦੀ ਕੀ ਕੋਈ ਲੋੜ ਹੈ?
ਆਇਆ
ਚਾਰ ਚਾਰ ਸਬਜ਼ੀਆਂ ਬਣਾਉਣ ਦੀ ਕੀ ਲੋੜ ਹੈ? ਬੰਦਾ ਦੋ ਸਬਜ਼ੀਆਂ ਬਣਾ ਲੇ, ਤੁਸੀਂ ਚਾਰ ਚਾਰ ਸਬਜ਼ੀਆਂ ਬਣਵਾਉਣ ਲੱਗੇ ਹੋ।
ਨਹੀਂ ਧੀਏ, ਚੰਗਾ ਨਹੀਂ ਲੱਗਦਾ, ਬੰਦਾ ਚੰਗਾ ਨਹੀਂ ਲੱਗਦਾ। ਕੋਈ ਗੱਲ ਨਹੀਂ, ਬਣਾ ਲਈ, ਉੱਥੇ ਕਿਹੜੀ ਗੱਲ ਹੈ।
ਹਾਂ, ਤੁਹਾਨੂੰ ਕਿਵੇਂ ਚੰਗਾ ਲੱਗਣਾ?
ਹਾਂ,
ਤੁਹਾਨੂੰ ਕਿਵੇਂ? ਤੁਹਾਡੇ ਤੇ ਬੈਠੇ ਬਿਠਾਏ ਸਾਰੇ ਕੰਮ ਹੋਏ ਨੇ, ਤੁਸੀਂ ਤੇ ਕੁਰਸੀ ਤੇ ਬੈਠੇ ਬੈਠੇ ਆਰਡਰ ਦੇ ਦੇਣਾ। ਜਿਹਨੇ ਕਿਚਨ 'ਚ ਗਰਮੀ 'ਚ ਮਰਨਾ ਹੈ ਨਾ, ਪਤਾ ਤੇ ਉਹਨੂੰ ਲੱਗਣਾ। ਕਿਚਨ 'ਚ ਮੈਂ ਰਹਿਣਾ, ਗਰਮੀ ਮੈਨੂੰ ਲੱਗਣੀ ਹੈ। ਤੁਹਾਨੂੰ ਤੇ ਫ੍ਰੀ ਬੈਠੇ ਬੈਠੇ ਇੱਥੇ ਤੁਸੀਂ ਬੈਠੇ ਹੋ, ਟੇਬਲ ਸੱਜ ਜਾਣਾ, ਡਿਨਰ ਤੁਹਾਡਾ ਰੈਡੀ ਹੈ, ਤੁਹਾਡੀ ਧੀ ਨੇ ਆਏ ਨਾ, ਤੁਹਾਡੇ ਜਵਾਈ ਆਏ ਨੇ ਤੇ ਉਹਨਾਂ ਦੇ ਬੱਚਿਆਂ ਨੇ ਆਏ ਨਾ। ਉਸ ਤੋਂ ਬਾਅਦ ਜੋ ਭਾਂਡੇ ਦਾ ਢੇਰ ਹੋਣਾ, ਉਹ ਵੀ ਮੈਂ ਹੀ ਮਾਂਜਣਾ, ਉਹ ਵੀ ਮੈਂ ਹੀ ਕੰਮ ਕਰਨਾ ਹੈ।
ਚੱਲ ਧੀਏ, ਆਪਾਂ ਰਲ ਕੇ ਕਰ ਲਾਂਗੇ, ਕੋਈ ਗੱਲ ਨਹੀਂ ਹੈਗੀ।
ਨਾ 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 ਨਾ, ਇਹ ਤੁਸੀਂ ਨਾ ਕਹੋ ਮੰਮੀ ਜੀ, ਰਲ ਕੇ ਵਾਲਾ ਗੱਲ ਨਾ ਕਿਹਾ ਕਰੋ।
ਆਹੋ ਆਹੋ ਆਹ, ਕੋਈ ਨਹੀਂ, ਆਪਾਂ ਕਰ ਲਾਂਗੇ।
ਉਹ ਤੇ ਮੈਨੂੰ ਪਤਾ ਹੈ, ਤੁਸੀਂ ਜਿੰਨਾ ਰਲ ਕੇ ਕਿਚਨ 'ਚ ਕੰਮ ਕਰਦੇ ਹੋ ਤੇ ਮੇਰੇ ਤੋਂ ਵੱਧ ਕੋਈ ਨਹੀਂ ਜਾਂਦਾ।
ਹਾਂ,
ਤੁਸੀਂ ਤੇ ਫ੍ਰੀ 'ਚ ਨਾ ਨੌਕਰਾਣੀ ਮਿਲੀ ਹੋਈ ਤੁਹਾਨੂੰ, ਫ੍ਰੀ 'ਚ ਤੁਸੀਂ ਨੌਕਰਾਣੀ ਲੱਭੀ ਹੈ, ਬਿਨਾਂ ਸੈਲਰੀ ਤੋਂ ਨੌਕਰਾਣੀ ਲੱਭੀ ਹੈ। ਆਰਡਰ ਦੋ, ਖਾਣਾ ਵੀ ਤੁਹਾਡਾ ਰੈਡੀ, ਸਾਰਾ ਘਰ ਦੀ ਸਾਫ ਸਫਾਈ ਵੀ ਕਰੇਗੀ, ਠੀਕ ਹੈ ਨਾ? ਅਸੀਂ ਵੀ ਤੇ ਹੈਗੇ ਆ, ਅਸੀਂ ਵੀ ਹੈਗੇ ਆ ਨਾ ਜਿਹੜੇ ਦੋ ਦੋ ਮਹੀਨੇ ਆਪਣੇ ਪੇਕੇ ਨਹੀਂ ਜਾਂਦੇ, ਤੇ ਤੁਹਾਡੀ ਧੀ ਦਸ ਦਿਨ ਬਾਅਦ ਆ ਜਾਂਦੀ, ਉਹ ਵੀ ਡਿਨਰ ਵਾਸਤੇ।
ਨਹੀਂ, ਤੂੰ ਜ਼ਿਆਦਾ ਨਾ ਬੋਲ ਨਾ ਮੇਰੇ ਨਾਲ, ਮੈਂ ਦੱਸਾਂ, ਮੈਂ ਤੇਰੀ ਸੱਸ ਹੈਗੀ ਆ, ਤੂੰ ਮੇਰੀ ਸੱਸ ਨਹੀਂ ਹੈਗੀ। ਜੋ ਤੇਰੀ ਮਾਂ ਨੇ ਸੰਸਕਾਰ ਦਿੱਤੇ ਨਾ, ਉਹੀ ਤੂੰ ਬੋਲਣ ਡਈ ਹੈ।
ਅੱਛਾ, ਮੇਰੇ ਮਾਂ ਦੇ ਸੰਸਕਾਰ ਤੇ ਜਾਓਗੇ?
ਹਾਂ।
ਹੁਣ ਤੁਸੀਂ ਮੇਰੇ ਪੇਕੇ ਤੇ ਜਾਓਗੇ?
ਆ ਤੇ ਫਿਰ ਹੋਰ ਕੀ ਹੈ? ਹਾਂ, ਫਿਰ ਜਦ ਮੈਂ ਵੀ ਤੈਨੂੰ ਕਹਿਣ ਡਈ ਆ ਤੂੰ ਬਣਾ ਲੈ, ਤੇ ਫਿਰ ਤੂੰ ਕਿਉਂ ਕਹਿਣ ਡਈ ਹੈ?
ਮੈਂ ਕਹਾਂ ਨਾ, ਘਰ 'ਚ ਕੋਈ ਮੇਡ ਹੈ? ਮੇਡ ਵੀ ਛੁੱਟੀ ਤੇ ਹੈ।
ਦੱਸ, ਮੇਰੀ ਛੁੱਟੀ ਦੀ ਇਹਦਾ ਮਤਲਬ ਇਹ ਥੋੜੀ ਹੈ ਕਿ ਨਹੀਂ ਜੇ ਕੋਈ ਭੈਣ ਭਰਾ ਆਵੇ ਤੇ ਕੋਈ ਘਰ ਸਬਜ਼ੀ ਨਹੀਂ ਚਾਰ ਬਣਾ ਸਕਦੀ। ਦੱਸ, ਇਹਨੂੰ ਉੱਥੇ ਕੀ ਹੈਗਾ ਵੈ? ਸਾਰੀ ਦਿਹਾੜੀ ਹੋਰਾਂ ਨੇ ਕਰਨਾ ਕੀ ਹੁੰਦਾ? ਚੱਲ ਨਹੀਂ ਮੇਡ ਹੈਗੀ ਤੇ ਚੱਲ ਕੋਈ ਨਹੀਂ, ਥੋੜਾ ਬਹੁਤਾ ਮੈਂ ਹੱਥ ਹੱਥ ਵੰਡਾ ਦਾਂਗੇ, ਇੱਥੇ ਕਿਹੜੀ ਗੱਲ ਹੈ? ਸਬਜ਼ੀਆਂ ਭਾਜੀਆਂ ਮੈਂ ਸਭ ਕੁਝ ਚੀਜ਼ ਚੂਜ਼ ਦੇਵਾਂਗੀ, ਹੋਰ ਤੇ ਕੀ ਹੈ? ਚੱਲ ਅੱਧਾ ਕੰਮ ਤੇ ਚੱਲ ਮੈਂ ਨਾਲ ਕਰ ਛੱਡਿਆਂਗੀ, ਉੱਥੇ ਮੈਂ ਬੈਠੀ ਕੋਈ ਵਧਣਾ ਥੋੜੀ ਹੈ ਵਿਹਲੀ ਨੇ, ਮੈਂ ਬਣਾ ਦਿਆਂਗੀ, ਥੋੜਾ ਬਹੁਤਾ ਕਰ ਦਿਆਂਗੀ ਕੰਮ।
ਸੁਣਦੇ ਹੋ?
ਹਾਂਜੀ, ਦੱਸੋ।
ਤੁਹਾਡੀ ਮੰਮੀ ਜੀ ਨੇ ਕੀ ਪਖੰਡ ਫੜਿਆ? ਬੋਲੋ। ਚਾਰ ਚਾਰ ਸਬਜ਼ੀਆਂ ਇੰਨੀ ਗਰਮੀ ਵਿੱਚ ਮੈਨੂੰ ਕਹਿਤਾ ਬਣਾ ਨੂੰ। ਚਾਰ ਚਾਰ ਸਬਜ਼ੀਆਂ, ਪਤਾ ਕੌਣ ਆ ਲੱਗੇ? ਤੁਹਾਡੀ ਭੈਣ। ਤੇ ਚਾਰ ਚਾਰ ਸਬਜ਼ੀਆਂ ਬਣਾਉਣ ਨੂੰ ਉਹਨਾਂ ਨੂੰ ਆਪ ਨੂੰ ਸਮਝਣਾ ਚਾਹੀਦਾ ਕਿ ਕਿੰਨੀ ਗਰਮੀ ਪੈਂਦੀ ਵੀ ਹੈ। ਬੰਦਾ ਕਮ ਸੇ ਕਮ ਇੱਕ ਤੋਂ ਦੋ ਸਬਜ਼ੀ ਕਹਿ ਦੋ, ਚਾਰ ਚਾਰ ਸਬਜ਼ੀਆਂ ਮੈਨੂੰ ਕਹਿਤੀਆਂ। ਮੈਂ ਮੈਂ ਵੀ ਕੋਈ ਇਨਸਾਨ ਹਾਂ ਕਿ ਕਿਚਨ 'ਚ ਗਰਮੀ 'ਚ ਸਾਰਾ ਦਿਨ ਮਰਦੀ ਰਵਾਂ? ਤੇ ਹੁਣ ਬਾਜ਼ਾਰੋਂ ਕੁਛ ਨਹੀਂ ਮਿਲਦਾ? ਇੰਨਾ ਹੀ ਹੈ ਤੇ ਬਾਜ਼ਾਰੋਂ ਆਰਡਰ ਕਰ ਦੋ, ਬਾਜ਼ਾਰੋਂ ਸਬਜ਼ੀਆਂ ਲੈ ਆਉਣਗੇ। ਨਾ ਕੋਈ ਮੇਡ ਲੱਗੀ ਹੈ, ਤੁਹਾਨੂੰ ਪਤਾ ਮੇਡ ਵੀ ਛੁੱਟੀ ਤੇ ਹੈ। ਮੈਂ ਸਾਰੇ ਘਰ ਦਾ ਕੰਮ ਕਰਾਂ। ਤੁਸੀਂ ਸੁਣਦੇ ਕਿਉਂ ਨਹੀਂ ਪਏ?
ਯਾਰ, ਮੈਂ ਕੀ ਸੁਣਾ? ਜੇ ਤੇ ਕਿਹਾ ਤੇ ਕਰ ਲੈ, ਮੈਂ ਕੀ ਕਰਾਂ? ਮੈਂ ਥੋੜੀ ਬਣਾ ਕੇ ਦੇਣੀ ਆ ਮੈਂ। ਤੇ ਨਾਲੇ ਨੂੰਹ ਸੱਸ ਦੇ ਚੱਕਰ 'ਚ ਮੈਨੂੰ ਨਾ ਲੈ ਕੇ ਆਇਆ ਕਰੋ ਤੁਸੀਂ। ਮੰਮੀ ਨੇ ਕੀ ਕਿਹਾ ਹੈ, ਤੂੰ ਕੀ ਕਰਨੀ ਹੈ, ਤਾਂ ਤੂੰ ਜਾਣੇ ਤੇ ਮੰਮੀ ਜਾਣਨ, ਮੈਨੂੰ ਕਿਉਂ ਵਿੱਚ ਖਿੱਚਦੇ ਹੁੰਦੇ ਹੋ?
ਫਿਰ ਮੈਂ ਕਿਹਨੂੰ ਕਵਾਂ ਜੇ ਤੁਸੀਂ ਵੀ ਨਹੀਂ ਸੁਣੋ?
ਮੈਨੂੰ ਨਹੀਂ ਪਤਾ, ਮੈਨੂੰ ਕੰਮ ਕਰਨ ਦੇ, ਮੇਰਾ ਹਿਸਾਬ ਨਾ ਗਲਤ ਹੋ ਜੇ।
ਤੁਹਾਡੇ ਕੋਲ ਤਾਂ ਟਾਈਮ ਹੀ ਨਹੀਂ ਹੁੰਦਾ ਸੁਣਨ ਵਾਸਤੇ ਵੀ ਕੁਛ।
ਨਹੀਂ ਆ ਜਾਂਦੇ ਮੇਰੇ ਕੋਲ ਮੂੰਹ ਚੁੱਕ ਕੇ। ਮੈਂ ਕਿ ਤੁਹਾਡੇ ਸਾਥ ਮੁੜ ਕੇ ਲੜ- ਤੁਸੀਂ ਅੱਜ ਲੜਦੇ ਪਏ ਹੋ, ਕੱਲ ਫੇਰ ਇਕੱਠੇ ਹੋ। ਮੈਂ ਤੇਰੇ ਵੀ ਸਾਈਡ ਲਵਾਂ ਤੇ ਮਾਂ ਵੱਲ ਬੁਰਾ, ਮਾਂ ਦੀ ਸਾਈਡ ਲਵਾਂ ਤੇ ਤੇਰੇ ਵੱਲੋਂ ਬੁਰਾ। ਮੈਂ ਕੋ ਦੋਵਾਂ ਪਾਸੇ ਚੱਕੀ 'ਚ ਪਿਸਾਂ।
ਸਤਿ ਸ਼੍ਰੀ ਅਕਾਲ ਭਾਈ ਜੀ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ, ਵਧੀਆ ਭੈਣ ਜੀ। ਹੋਰ ਸੁਣਾਓ, ਕਿੱਧਰ ਆਏ ਭੈਣ ਜੀ ਅੱਜ ਤੁਸੀਂ?
ਮੈਂ ਕਿਹਾ ਘਰ ਤੇ ਭਾਈ ਵੀਰ ਜੀ ਨੇ ਮਿਲਣਾ ਨਹੀਂ ਹੈ।
ਹਾਂਜੀ।
ਤੇ ਮੈਂ ਭਾਬੀ ਨੂੰ ਫੋਨ ਕੀਤਾ ਸੀ, ਉਹ ਕਹਿੰਦੇ ਆ ਕਲੀਨਿਕ ਤੇ ਹੀ ਹੈ, ਮੈਨੂੰ ਤੁਹਾਡੇ ਨਾਲ ਕੰਮ ਹੈ।
ਠੀਕ ਆ। ਕੋਈ ਨਹੀਂ, ਦੱਸੋ ਭੈਣ ਜੀ, ਕੀ ਗੱਲ ਕੀ ਗੱਲ ਹੋ ਗਈ?
ਮੈਂ ਕਹਿੰਦੀ ਵੀ ਹਾਂ, ਮੈਂ ਨਾ ਬੜੀ ਦੁਖੀ ਹੈਗੀ ਆ ਆਪਣੇ ਸਹੁਰਿਆਂ ਤੋਂ।
ਅੱਛਾ ਜੀ।
ਅਮ, ਸਹੁਰਿਆਂ 'ਚ ਕੀ ਹੈ, ਸੱਸ ਹੀ ਆ ਮੇਨ ਤੇ।
ਠੀਕ ਆ। ਹਾਂਜੀ ਹਾਂਜੀ।
ਬਹੁਤ ਪਰੇਸ਼ਾਨ ਕਰਦੀ ਆ ਵੀਰ ਜੀ।
ਠੀਕ ਆ।
ਬਹੁਤ ਜ਼ਿਆਦਾ ਤੰਗ ਕਰਦੀ ਆ, ਕਦੀ ਕੁਛ ਬਣਾ ਦੇ, ਕਦੀ ਚਾਰ ਚਾਰ ਸਬਜ਼ੀਆਂ ਬਣਵਾਉਂਦੀ ਆ।
ਹਾਂਜੀ।
ਮੇਰੇ ਕੋ ਨਹੀਂ ਬਣਦੇ ਆ ਇੰਨੇ ਕੰਮ, ਮੇਰੇ ਕੋ ਨਹੀਂ ਹੁੰਦੇ। ਚੌਵੀ ਘੰਟੇ ਗਰਮੀ 'ਚ ਮੈਂ ਮਰਦੀ ਰਵਾਂ, ਉਹਨੂੰ ਕੋਈ ਫਰਕ ਹੀ ਨਹੀਂ ਪੈਂਦਾ।
ਠੀਕ ਆ।
ਉਹਨੂੰ ਕੋਈ ਫਰਕ ਹੀ ਨਹੀਂ ਪੈਂਦਾ। ਮੇਰੀ ਗੱਲ ਸੁਣੋ ਤੁਸੀਂ ਧਿਆਨ ਨਾਲ, ਮੇਰੇ ਧਿਆਨ ਨਾਲ ਤੁਸੀਂ ਗੱਲ ਸੁਣੋ ਸੀਰੀਅਸਲੀ।
ਬੈਠੋ, ਬੈਠ ਕੇ ਦੱਸੋ ਤਾਂ ਕੋਈ ਨਹੀਂ। ਹਾਂਜੀ।
ਮੈਂ ਮੈਂ ਨਹੀਂ ਉੱਥੇ ਰਹਿਣਾ, ਮੈਂ ਤੁਹਾਡੇ ਵੱਲ ਹੀ ਆਉਣ ਲੱਗੀ ਹਾਂ।
ਨਹੀਂ ਨਹੀਂ ਭੈਣੇ, ਉਹ ਤੇ ਕੋਈ ਗੱਲ ਨਹੀਂ, ਤੁਹਾਡਾ ਆਪਣਾ ਘਰ ਹੈਗਾ ਜੀ, ਸਦਕੇ ਆਓ, ਜਿੰਨਾ ਚਿਰ ਮਰਜ਼ੀ ਰਹੋ, ਨਹੀਂ ਕੋਈ ਗੱਲ ਹੈਗੀ, ਪਰ
ਬਹੁਤ ਬੋਲਦੀ ਹੈ, ਹਰ ਗੱਲ 'ਚ ਰੋਕਾ ਟੋਕੀ ਕਰਦੀ ਰਹਿੰਦੀ, ਕਰਦੀ ਰਹਿੰਦੀ ਹੈ।
ਠੀਕ ਆ।
ਤੁਸੀਂ ਤਾਂ ਸਾਰਿਆਂ ਦਾ ਇਲਾਜ ਕਰਦੇ ਹੋ, ਮੈਂ ਚਾਹੁੰਦੀ ਹਾਂ ਤੁਸੀਂ ਇਹਦਾ ਵੀ ਇਲਾਜ ਕਰੋ।
ਹਾਂਜੀ,
ਮੈਂ ਬੋਲੇ ਹੀ ਨਾ, ਗੁੰਗੀ ਹੋ ਜਾਵੇ। ਮੈਂ ਮੈਂ ਤੇ ਇਹੀ ਚਾਹੁੰਦੀ ਗੁੰਗੀ ਹੋ ਜਾਵੇ।
ਉਹ ਇਲਾਜ ਤੇ ਹਰ ਚੀਜ਼ ਦਾ ਹੈਗਾ, ਇਲਾਜ ਇਲਾਜ ਤੇ ਹਰ ਚੀਜ਼ ਦਾ ਹੈਗਾ, ਦਵਾਈ ਹਰ ਚੀਜ਼ ਦੀ ਦਵਾਈ ਹੈਗੀ ਆ, ਪਰ ਤੁਹਾਨੂੰ ਜੇ ਮੈਂ ਦਵਾਈ ਦਵਾਂ, ਪਰ ਤੇਰੀ ਸੱਸ ਨੇ ਤੇਰੇ ਹੱਥੋਂ ਦਵਾਈ ਲੈਣੀ ਹੈ?
ਇਹੋ ਜਿਹੀ ਦਵਾਈ ਨਹੀਂ ਹੈਗੀ ਕੋਈ? ਨਹੀਂ, ਉਹਨੇ ਤਾਂ ਮੇਰੇ ਤੇ ਵਿਸ਼ਵਾਸ ਹੀ ਨਹੀਂ ਕਰਦੀ ਤੇ ਦਵਾਈ ਕਿੱਥੋਂ ਲਊਗੀ?
ਆਈਓ ਤੇ ਗੱਲ ਆ ਨਾ, ਪਹਿਲਾਂ ਵਿਸ਼ਵਾਸ ਬਣਾਓ।
ਵਿਸ਼ਵਾਸ ਬਣਾਵਾਂ?
ਹਾਂਜੀ, ਉਹਨਾਂ ਦੀ ਨਾ ਸੇਵਾ ਕਰੋ।
ਉਹ ਕਿਵੇਂ? ਸੇਵਾ ਕਰਾਂ?
ਹਾਂਜੀ, ਹਫਤਾ ਦਸ ਦਿਨ ਸੇਵਾ ਕਰੋ ਤੇ ਤਾਂ ਕਿ ਵਿਸ਼ਵਾਸ ਬਣ ਜੇ ਤੇ ਤੁਹਾਡੇ ਹੱਥੋਂ ਦਵਾਈ ਲਵੇ।
ਹੂੰ, ਠੀਕ ਹੈ, ਚਲੋ ਤੁਸੀਂ ਕਹਿੰਦੇ ਨਾ ਮੈਂ ਸੇਵਾ ਕਰ ਲੈਂਦੀ ਹਾਂ, ਫਿਰ ਵਿਸ਼ਵਾਸ ਬਣ ਜਾਏਗਾ। ਠੀਕ ਹੈ, ਫਿਰ ਮੈਂ ਲੈ ਕੇ ਜਾਵਾਂਗੀ ਤੁਹਾਡੇ ਕੋਲ ਦਵਾਈ।
ਬਣ ਜਾਏਗਾ ਜੀ, ਬਣ ਜਾਏਗਾ, ਵਿਸ਼ਵਾਸ ਬਣ ਜਾਏਗਾ। ਬਿਲਕੁਲ ਬਿਲਕੁਲ, ਫਿਰ ਦੇ ਦਾਂਗੇ ਤੁਹਾਨੂੰ ਮੈਡੀਸਨ, ਕੋਈ ਗੱਲ ਨਹੀਂ, ਦੇ ਦਾਂਗੇ, ਕੋਈ ਗੱਲ ਨਹੀਂ।
ਠੀਕ ਹੈ, ਫਿਰ ਮੈਂ ਚਲੋ ਹੁਣ ਮੈਂ ਤੇ ਸੋਚਿਆ ਸੀ ਮੈਂ ਤੇ ਜਾਵਾਂਗੀ ਹੁਣ ਪੇਕੇ, ਪਰ ਤੁਸੀਂ ਮੈਨੂੰ ਸਮਝਾਇਆ, ਹੁਣ ਮੈਂ ਹਫ਼ਤਾ ਦਸ ਦਿਨ ਨਾ ਪਹਿਲੇ ਵਿਸ਼ਵਾਸ ਜਿੱਤਦੀ,
ਹਾਂਜੀ, ਨਹੀਂ ਵਿਸ਼ਵਾਸ ਬਣਾਓ ਤੁਸੀਂ, ਦਸ ਪੰਦਰਾਂ ਦਿਨ ਵਿਸ਼ਵਾਸ ਬਣਾਓ, ਫਿਰ ਕੋਈ ਨਹੀਂ ਤੁਹਾਨੂੰ ਫਿਰ ਦੇ ਦਾਂਗੇ।
ਮੈਂ ਸੇਵਾ ਕਰਦੀ ਜਿੱਥੇ ਸਾਰੀ ਜ਼ਿੰਦਗੀ ਕੱਢਣੀ ਉੱਥੇ ਹਫ਼ਤਾ ਦਸ ਦਿਨ ਸੇਵਾ ਕਰਕੇ ਵੇਖ ਲੈਂਦੇ ਹਾਂ, ਹਨਾ, ਸੇਵਾ ਕਰਕੇ ਵੇਖ ਲੈਂਦੇ ਹਾਂ।
ਹਾਂ, ਕਰ ਲਓ ਸੇਵਾ ਕਰ ਲਓ, ਕੋਈ ਗੱਲ ਨਹੀਂ, ਤੇ ਅਸੀਂ ਤੁਹਾਨੂੰ ਦੇ ਦਾਂਗੇ। ਹਾਂ, ਫਿਰ ਤੁਹਾਨੂੰ ਮੈਡੀਸਨ ਦੇ ਦਾਂਗੇ।
ਚਲੋ ਵੀਰ ਜੀ, ਤੁਸੀਂ ਵੀ ਕੰਮ ਕਰੋ, ਤੁਹਾਨੂੰ ਤੰਗ ਤੰਗ ਕੀਤਾ।
ਹੋਰ ਜੀ ਭੈਣ ਜੀ, ਠੀਕ ਹੈ, ਠੀਕ ਹੈ ਜੀ, ਓਕੇ ਜੀ, ਠੀਕ ਹੈ, ਜ਼ਰੂਰ ਜੀ।
ਆਣਾ ਘਰ। ਉੱਠ ਗਿਆ ਮੰਮੀ ਜੀ?
ਹਾਂ
ਹੈਲੋ ਕੌਫੀ ਤੁਹਾਡੇ ਵਾਸਤੇ ਮੈਂ ਕੌਫੀ ਲੈ ਕੇ ਆਈ, ਗਰਮ ਹੈ ਧਿਆਨ।
ਹਾਂ, ਇਹ ਅੱਜ ਮੈਂ ਕੌਫੀ ਮੰਗੀ ਵੀ ਨਹੀਂ, ਤੂੰ ਆਪਣੇ ਆਪ ਹੀ ਲੈ ਆਈ ਹੈ ਕੌਫੀ।
ਮੈਂ ਕਿਹਾ ਤੁਹਾਡਾ ਟਾਈਮ ਹੋਇਆ ਹੋਇਆ ਵੇ, ਤੁਸੀਂ ਕਿੱਥੇ ਬਣਾਓਗੇ ਆਪੇ, ਤੇ ਮੈਂ ਬਣਾ ਦਿੰਦੀ।
ਅੱਛਾ, ਨਹੀਂ ਤੇ ਕੋਈ ਗੱਲ ਨਹੀਂ ਹੈਗੀ, ਤੇ ਮੈਂ ਆਪੇ ਬਣਾ ਲੈਂਦੀ, ਅੱਗੇ ਵੀ ਤਾਂ ਮੈਂ ਬਣਾ ਹੀ ਲੈਂਦੀ ਆ।
ਚਲੋ ਕੋਈ ਨਹੀਂ। ਹੋਰ ਤੁਸੀਂ ਮੈਨੂੰ ਦੱਸੋ ਅੱਜ ਖਾਣੇ ਵਿੱਚ ਕਿਹੜੀ ਸਬਜ਼ੀ ਖਾਓਗੇ?
ਹਾਂ, ਤੂੰ ਇੰਝ ਕਰ,
ਆਪਣੀ ਮਨਪਸੰਦ ਦੀ ਸਬਜ਼ੀ ਕੋਈ
ਇਹ ਕੜੀ ਚੌਲ ਬਣਾ ਲੈ।
ਕੜੀ ਚੌਲ?
ਹਾਂ
ਚਲੋ ਕੋਈ ਨਹੀਂ, ਮੈਂ ਬਣਾ ਦਾਂ।
ਹਾਂ, ਕੜੀ ਚੌਲ ਬਣਾ ਲੈ, ਕਾਫੀ ਦਿਨ ਹੋ ਗਏ ਨਾ ਖਾਧੇ ਨੂੰ ਕੜੀ ਚ।
ਚਲੋ ਠੀਕ ਹੈ। ਹੈਂ,
ਹਾਂ, ਕੜੀ ਚੌਲ ਬਣਾ ਲੈ। ਹਾਂ
ਚਲੋ ਧਿਆਨ ਨਾਲ, ਗਰਮ ਹੈਗੀ।
ਹਾਂ ਹਾਂ, ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਹਾਂ, ਇਹਦੇ ਪਤਾ ਨਹੀਂ ਕਿੱਥੋਂ ਚੰਨ ਚੜ ਗਿਆ। ਮੈਂ ਦੱਸਾਂ, ਅੱਜ ਤੇ ਮੈਂ ਕੌਫੀ ਮੰਗੀ ਵੀ ਨਹੀਂ ਤੇ ਆਪਣੇ ਆਪ ਹੀ ਕੌਫੀ ਦੇਗੀ। ਤੇ ਨਾਲੇ ਮੈਨੂੰ ਪੁੱਛਣ ਡਿਆ ਜੀ ਮੰਮੀ ਖਾਣਾ ਕੀ ਹੈ? ਉਂਝ ਤਾਂ ਕਹਿੰਦੀ ਹੁੰਦੀ ਸੀ ਮੇਰੇ ਕੋਲ ਨਹੀਂ ਬਣਦੀ ਕੜੀ, ਹੈਂ, ਮੇਰੇ ਕੋਲ ਨਹੀਂ ਪਕੌੜੇ ਕੱਢੇ ਜਾਂਦੇ, ਤੇ ਅੱਜ ਆਪੇ ਹੀ ਮੈਨੂੰ ਕਹਿੰਦੀ ਹੈ ਕੋਈ ਨਹੀਂ ਮੰਮੀ ਜੀ ਮੈਂ ਕੜੀ ਚੌਲ ਬਣਾ ਲਾਂਗੀ। ਚਲੋ ਠੀਕ ਹੈ, ਹੌਲੀ ਹੌਲੀ ਚਲ ਆਪੇ ਸਿੱਧੀ ਤਾਂ ਹੋ ਹੀ ਗਈ ਜਾਂਦੀ ਵੀ ਹੈ ਨਾ, ਕੋਈ ਗੱਲ ਨਹੀਂ, ਚਲੋ। ਆਹ।
ਹਾਂ Gurpreet, ਮੈਂ ਤਾਂ ਕੋਈ ਸੁਪਨਾ ਤਾਂ ਨਹੀਂ ਅੱਜ ਵੇਖਣ ਡਈ ਕਿਤੇ ਕੋਈ। ਲੈ Gurpreet.
ਹਾਂਜੀ ਮੰਮੀ ਜੀ, ਉੱਠ ਗਏ ਹੋ ਤੁਸੀਂ?
ਆ ਧੀਏ, ਕੋਈ ਗੱਲ ਨਹੀਂ ਧੀਏ, ਤੂੰ ਕਦੋਂ ਦੀ ਆਈ ਹੋਈ ਹੈ?
ਸੋ ਜਾਓ, ਸੋ ਜਾਓ। ਮੈਂ ਕਿਹਾ ਤੁਸੀਂ ਸੁੱਤੇ ਹੋਏ ਸੀ ਗਹਿਰੀ ਨੀਂਦ 'ਚ, ਮੈਂ ਕਿਹਾ ਚੱਲ ਤੁਹਾਡੀਆਂ ਲੱਤਾਂ ਪੀੜ ਹੁੰਦੀਆਂ ਹੋਣੀਆਂ ਤੇ ਲੱਤਾਂ ਘੁੱਟ ਦਿੰਦੀ ਆ, ਤੁਹਾਨੂੰ ਆਰਾਮ ਮਿਲੇਗਾ।
ਹੈਂ? ਅੱਛਾ, ਆਏ ਹਾਏ, ਆ ਧੀਏ, ਮੈਨੂੰ ਤੇ ਇੰਝ ਲੱਗਦਾ ਹੀ, ਮੈਂ ਕਹਿੰਦੀ ਹਾਂ ਬਹੁਤ ਹੀ ਜ਼ਿਆਦਾ ਅਰਮਾਨ ਹੀ ਲੱਤਾਂ ਦਾ ਮੇਰਾ ਤੇ ਅੱਗੇ ਬੜੀਆਂ ਪੀੜ ਹੁੰਦੀਆਂ ਪਈਆਂ ਸੀ, ਤੇ ਮੈਂ ਤੇ ਕਿਹਾ ਮੈਂ ਤੇ ਕੋਈ ਸੁਪਨਾ ਹੀ ਵੇਖਣ ਡਈ ਆ, ਪਰ ਨਹੀਂ, ਸੱਚਮੁੱਚ ਤੂੰ ਤਾਂ ਬੜੀ ਸੇਵਾ ਕਰਨ ਲੱਗ ਪਈ ਮੇਰੀ ਅੱਜ ਕੱਲ। ਹੈਂ, ਜੋ ਮੈਂ ਕਹਿੰਦੀ ਆ ਅੱਜ ਤੂੰ ਫਟਾਫਟ ਕਰ ਦਿੰਦੀ ਆ। ਜੇ ਮੈਂ ਤੈਨੂੰ ਪਹਿਲਾਂ ਕੜੀ ਚੌਲ ਦਾ ਕਿਹਾ ਤਾਂ ਮੰਮੀ ਮੈਂ ਬਣਾ ਦਿੰਦੀ ਆ। ਹੈਂ, ਤੇ ਹੁਣ ਮੈਂ ਸੁੱਤੀ ਪਈ ਆ ਤੇ ਮੈਂ ਤੇ ਇਹ ਸੋਚਿਆ ਕੋਈ ਸੁਪਨਾ ਵੇਖਣ ਡਈ ਆ, ਪਰ ਤੂੰ ਤੇ ਸੱਚਮੁੱਚ ਹੀ ਮੇਰੀਆਂ ਲੱਤਾਂ ਘੁੱਟਣ ਡਈ। ਇਹ ਕਿੱਡੀ ਚੰਗੀ ਹੋ ਗਈ ਹੋਈ ਹੈ ਨਾ। ਹਾਂ, ਇੱਕ ਮਹਾਰਾਜ ਵੀ ਤੈਨੂੰ ਖੁਸ਼ੀਆਂ ਦੇਵੇ ਆਪਣੇ ਘਰ। ਮੈਂ ਦੱਸਾਂ, ਮਹਾਰਾਜ ਤੇਰੀ ਕਮਾਈਆਂ 'ਚ, ਬੰਦੇ ਦੀ ਕਮਾਈ 'ਚ ਬਰਕਤ ਪਾਵੇ, ਮੇਰੇ ਪੁੱਤਰ ਦੀ ਕਮਾਈ 'ਚ ਬਰਕਤ ਪਾਵੇ, ਸਤਿਗੁਰ ਬਹੁਤਾ ਬਹੁਤਾ ਦੇਵੇ ਤੁਹਾਨੂੰ। ਚੱਲ ਠੀਕ ਹੈ, ਬਸ ਕਰ ਹੁਣ, ਕੋਈ ਗੱਲ ਨਹੀਂ।
ਘੁੱਟ ਦਿੰਦੀ ਹੋਰ।
ਨਹੀਂ ਨਹੀਂ, ਬਸ ਕਰ, ਬਸ ਕਰ, ਤੂੰ ਥੱਕ ਜਾਏਂਗੀ, ਤੈਨੂੰ ਪਤਾ ਸਾਰਾ ਕੰਮ ਤੂੰ ਕਰਨਾ ਅਜੇ ਹੋਰ ਵੀ ਕਰਨਾ।
ਕੋਈ ਨੀ।
ਕੋਈ ਗੱਲ ਨਹੀਂ, ਚੱਲ ਕੋਈ ਗੱਲ ਨਹੀਂ, ਇੰਨਾ ਹੀ ਬੜਾ ਮੈਨੂੰ ਥੋੜਾ ਜਿਹਾ ਅਰਮਾਨ ਮਿਲ ਗਿਆ। ਹਾਂ ਚੱਲ ਠੀਕ ਹੈ, ਠੀਕ ਹੈ, ਠੀਕ ਹੈ।
ਚਲੋ ਠੀਕ ਹੈ। ਅੱਜ ਮੇਰੇ ਮਨ ਨੂੰ ਕਿੰਨੀ ਸ਼ਾਂਤੀ ਮਿਲੀ ਹੈ। ਮੰਮੀ ਜੀ ਦੀਆਂ ਲੱਤਾਂ ਘੁੱਟੀਆਂ, ਮੈਨੂੰ ਕਿੰਨਾ ਆਰਾਮ ਮਿਲਿਆ। ਆਰਾਮ, ਲੱਤਾਂ ਘੁੱਟੀਆਂ, ਉਹਨਾਂ ਨੂੰ ਆਰਾਮ ਜਿਹੜਾ ਮਿਲਿਆ ਮਿਲਿਆ, ਮੇਰੇ ਮਨ ਨੂੰ ਸ਼ਾਂਤੀ ਕਿਉਂ ਮਿਲੀ ਹੈ? ਐਂ ਲੱਗਦਾ ਦਿਲ ਤੇ ਕੋਈ ਭਾਰ ਸੀ ਨਾ, ਉਹ ਲੱਥ ਗਿਆ। ਹਾਂ ਨਹੀਂ, ਇੰਨੀ ਵਧੀਆ ਫੀਲਿੰਗ ਤਾਂ ਮੈਨੂੰ ਕਦੇ ਵੀ ਨਹੀਂ ਮਹਿਸੂਸ ਹੋਈ। ਤੇ ਉੱਤੋਂ ਉਹਨਾਂ ਨੇ ਮੈਨੂੰ ਜਿਹੜੀਆਂ ਅਸੀਸਾਂ ਦਿੱਤੀਆਂ, ਕਿੰਨਾ ਸੋਚਦੇ ਆ, ਕਿੰਨੀਆਂ ਅਸੀਸਾਂ ਦਿੱਤੀਆਂ ਉਹਨਾਂ ਨੇ, ਫਿਕਰ ਕਰਦੇ ਤੇ ਅਸੀਸਾਂ ਦਿੱਤੀਆਂ ਉਹਨਾਂ ਨੇ, ਸੋਚਦੇ ਵੀ ਕਿੰਨਾ ਮੇਰੇ ਬਾਰੇ। ਕਹਿੰਦੇ ਰਹਿਣ ਦੇ, ਤੂੰ ਥੱਕ ਜਾਏਂਗੀ। ਮੈਂ ਤੇ ਕਦੀ ਨਹੀਂ ਸੋਚਿਆ ਮੰਮੀ ਜੀ ਮੇਰੇ ਬਾਰੇ ਸੋਚਦੇ ਆ ਕਿ ਤੂੰ ਥੱਕ ਜਾਏਂਗੀ। ਪਤਾ ਨਹੀਂ ਕਿੰਜ ਦਾ ਅਹਿਸਾਸ ਹੈਗਾ ਹੈ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਕਿੰਨਾ ਵਧੀਆ ਅਹਿਸਾਸ ਹੁੰਦਾ, ਕਿੰਨਾ ਪਿਆਰ ਚ ਵਧੀਆ ਲੱਗਦਾ। ਮੈਂ ਤੇ ਹਮੇਸ਼ਾ ਲੜਦੀ ਰਹਿੰਦੀ, ਲੜਦੀ ਝਗੜਦੀ ਰਹਿੰਦੀ ਹਾਂ।
ਵੇਖ ਬੈਠੀ ਬੈਠੀ ਉਹ ਸੌਂ ਗਈ ਉੱਥੇ। ਹੈਂ, ਦੱਸ ਚੱਲ ਸਾਰਾ ਕੰਮ ਕੁਮ ਕਰਕੇ ਤੇ ਥੱਕ ਗਈ ਤੇ ਦੱਸ, ਤੇ ਬੈਠੀ ਬੈਠੀ ਤੇ ਦੱਸ ਤੇ ਉੱਥੇ ਮੰਜੇ ਤੇ ਸਗੋਂ ਲੰਮੇ ਪੈ ਜਾਂਦੀ ਤੇ ਚਲੋ ਚਲੋ ਚੰਗੀ ਤਰ੍ਹਾਂ ਸੌ ਸੌਂ ਤੇ ਜਾਂਦੀ, ਅੱਧਾ ਘੰਟਾ ਚੱਲ ਸੌਂ ਤੇ ਜਾਂਦੀ, ਥੋੜਾ ਬਹੁਤਾ ਅਰਮਾਨ ਮਿਲ ਜਾਂਦਾ। ਹੈਂ, ਦੱਸ ਸਾਰਾ ਦਿਨ ਵਿਚਾਰੀ ਲੱਗੀ ਰਹਿੰਦੀ, ਕੰਮ ਕਰਦੀ ਰਹਿੰਦੀ, ਹੋਰ ਕੀ। ਵਿਚਾਰੀ ਮੈਨੂੰ ਆ ਬੜਾ ਤੇ ਤਰਸ ਆਉਂਦਾ ਵਾ ਵਿਚਾਰੀ, ਜਿਉਂ ਸਵੇਰ ਦੀ ਉੱਠਦੀ ਤੂੰ ਰਾਤ ਰਹਿੰਦੀ ਲੱਗੀ, ਸਾਰਾ ਦਿਨ ਲੱਗੀ ਰਹਿੰਦੀ, ਕਦੀ ਬੱਚਿਆਂ ਨਾਲ, ਕਦੀ ਘਰ ਦਾ ਹੀ ਕੰਮ, ਕਦੀ ਕੁਛ ਹੀ, ਕਦੀ ਸਿਲਾਈ ਜਾਈ, ਕਦੀ ਕੁਛ ਹੀ। ਵਿਚਾਰੀ ਇੱਕ ਮਿੰਟ ਦਾ ਕਿਤੇ ਉਹਨੇ ਵਿਚਾਰੀ ਨੂੰ ਸਾਹ ਨਹੀਂ ਮਿਲਦਾ। ਚੱਲ ਕੋਈ ਨਹੀਂ, ਹੁਣ ਚੱਲ ਜੇ ਘੜੀ ਸੁੱਤੀ ਤੇ ਚੱਲ ਇੱਥੇ ਸੁੱਤੀ ਰਹੇ, ਜੇ ਮੈਨੂੰ ਹਿਲਾਇਆ ਉਠਾਇਆ ਤੇ ਫਿਰ ਮੁੜ ਕੇ ਵਿਚਾਰੀ ਦੀ ਨੀਂਦਰ ਖਰਾਬ ਹੋ। ਚੱਲ ਕੋਈ ਗੱਲ ਨਹੀਂ, ਸੁੱਤੀ ਰਵੇ, ਚੱਲ ਠੀਕ।
ਮੈਂ ਕੁਰਸੀ ਤੇ ਬੈਠੇ ਬੈਠੇ ਸੋ ਗਈ। ਲੈ ਚੱਦਰ, ਮੇਰੇ ਤੇ ਚੱਦਰ ਕਿੰਨੇ ਦਿੱਤੀ? ਲੱਗਦਾ ਮੰਮੀ ਜੀ ਦੇਖ ਕੇ ਗਏ ਹੋਣੇ, ਕਿੰਨੀ ਫਿਕਰ ਕਰਦੇ ਮੇਰੀ।
ਪਤਾ ਨਹੀਂ ਉਹ ਸਵੇਰ ਦੀ ਚੌਂਕੇ 'ਚ ਵੜੀ ਹੋਈ ਹੈ। ਮੈਨੂੰ ਤੇ ਮੈਨੂੰ ਚੌਂਕੇ 'ਚ ਵੜਨ ਹੀ ਨਹੀਂ ਦਿੰਦੀ। ਕਹਿੰਦੀ ਨਹੀਂ ਮੰਮੀ ਜੀ, ਤੁਸੀਂ ਜਾ ਕੇ ਤੇ ਬੈਠ ਜਾਓ, ਮੈਂ ਆਪੇ ਸਾਰਾ ਕੰਮ ਕਰ ਲਾਂਗੀ। ਇਹ ਤੇ ਹੁਣ ਇੰਨੀ ਸਿਆਣੀ ਹੋ ਗਈ, ਕੋਈ ਮੈਨੂੰ ਕਹਿਣ ਦੀ ਕੋਈ ਲੋੜ ਹੀ ਨਹੀਂ ਪੈਂਦੀ। ਐ ਮੈਂ ਜੋ ਮੈਂ ਕਹਿੰਦੀ ਆ, ਮੇਰੇ ਮਤਲਬ ਦੀਆਂ ਸਬਜ਼ੀਆਂ ਬਣਾਉਂਦੀ ਆ, ਹਰ ਇੱਕ ਚੀਜ਼ ਮੇਰੇ ਮਤਲਬ ਦੀ ਬਣਾਉਂਦੀ ਆ। ਹਜੇ ਮੈਂ ਵੇਖ ਮੂੰਹ ਮੰਗਦੀ ਵੀ ਨਹੀਂ, ਕੁਛ ਵੀ ਨਹੀਂ ਕਹਿੰਦੀ, ਤੇ ਫੇਰ ਵੀ ਮੇਰੇ ਆਂਦਿਆਂ ਨੂੰ ਐ ਸਬਜ਼ੀਆਂ ਭਾਜੀਆਂ ਐ ਬਣਾ ਕੇ ਰੱਖਦੀ ਆ। ਪਤਾ ਨਹੀਂ ਹੁਣ ਕਿੱਡੀ ਚੰਗੀ ਹੋਈ ਜਾਂਦੀ ਹੈ ਦਿਨੋਂ ਦਿਨ, ਇਹਦਾ ਅੱਜ ਫਰਕ ਹੀ ਪਈ ਜਾਂਦਾ ਪਿਆ ਦਿਨੋਂ ਦਿਨ ਹੀ। ਮੈਂ ਕਹਿੰਦੀ ਹਾਂ ਚਲੋ ਚੰਗੀ ਰਵੇ ਤੇ ਸਗੋਂ ਵਧੀਆ, ਮੇਰੇ ਕੋਲ ਤੇ ਅਸੀਸਾਂ ਹੀ ਲਵੇਗੀ, ਹੋਰ ਮੈਂ ਕੀ ਦੇਣ ਜੋਗੀ ਹੈ ਇਹਨੂੰ।
ਹਾਂਜੀ ਮੰਮੀ ਜੀ।
ਹਾਂ ਆਤੀ ਹੈ।
ਮੈਂ ਕਹਿੰਦੀ ਵੀ ਰੋਟੀ ਪਾ ਦੇਵਾਂ? ਮੈਂ ਤੁਹਾਡੀ ਨਾ ਫੇਵਰਟ ਬਣਾਈ ਹੈ ਪਾਲਕ ਪਨੀਰ ਤੇ ਉਹ ਬਣਾਈ ਹੈ ਮਲਾਈ ਕੋਫਤਾ।
ਅੱਛਾ।
ਤੇ ਮੈਂ ਆਹੋ।
ਅੱਛਾ, ਦੋ ਚੀਜ਼ਾਂ ਬਣਾਈਆਂ ਈ? ਅੱਛਾ।
ਤੇ ਮੈਂ ਕਹਿੰਦੀ ਵੀ ਯਾਰ ਰੋਟੀ ਖਾਣੀ ਹੈ ਤੇ ਲਗਾ ਦੇਵਾਂ?
ਨਹੀਂ ਨਹੀਂ ਨਹੀਂ, ਆਪਾਂ ਠਹਿਰ ਕੇ ਖਾਵਾਂਗੇ।
ਅੱਛਾ।
ਤੇ ਇੰਜ ਕਰੀਏ Gurpreet, ਮੇਰੀ ਕੋਈ ਗੱਲ ਸੁਣ।
ਤੁਹਾਡੀ ਹੋਰ ਕੋਈ ਸਬਜ਼ੀ ਬਣਾਉਣੀ ਹੈ? ਬਣਾ ਦਿੰਦੀ ਮੈਂ, ਕੋਈ ਗੱਲ ਨਹੀਂ।
ਉਹ ਨਹੀਂ, ਉਹ ਨਹੀਂ, ਉਹ ਸਬਜ਼ੀ ਨਹੀਂ ਬਣਾਉਣੀ।
ਅੱਛਾ।
ਨਹੀਂ, ਆਪਾਂ ਇੰਜ ਕਰੀਏ, ਅੱਜ ਮੇਰਾ ਜੀ ਕਰਦਾ ਈ ਬਾਹਰ ਜਾਣ ਤੇ, ਬਾਹਰ ਰੋਟੀ ਖਾਣ ਤੇ।
ਅੱਛਾ, ਰਾਤ ਦੀ?
ਹਾਂ, ਰਾਤ ਦੀ ਰੋਟੀ ਬਾਹਰ ਖਾਈਏ ਆਪਾਂ।
ਰਾਤ ਦੀ ਡਿਨਰ ਬਾਹਰ ਕਰੀਏ?
ਹਾਂ ਹਾਂ, ਹੈ, ਚੱਲ ਠੀਕ।
ਮੇਰਾ ਵੀ ਬੜਾ ਜੀ ਕਰਦਾ ਬੜੇ ਦਿਨਾਂ ਤੋਂ, ਮੈਂ ਕਿਹਾ ਨਹੀਂ ਤੁਹਾਨੂੰ।
ਆਹ ਚੱਲ ਉਹੀ ਕਹਿਣਾ, ਚੱਲ ਠੀਕ ਆ, ਜਿੰਦਰ ਨੂੰ ਵੀ ਕਹਿ ਦੇ।
ਅੱਛਾ।
ਹੈਂ, ਆ ਤੇ ਚੱਲ ਬੱਚੇ ਲੈ ਕੇ ਆਪਾਂ ਸਾਰੇ ਚੱਲ ਚੱਲ ਜਾਵਾਂਗੇ, ਚੱਲ ਨਾਲੇ ਕੋਈ ਦੋ ਘੜੀਆਂ ਮਿਲ ਕਲ ਜਾਵਾਂਗੇ ਸਾਰਿਆਂ ਨੂੰ। ਚਲੋ ਮੇਰਾ ਵੀ ਹੁੰਦਾ ਹੀ ਆ ਨਾ ਕਿ ਚਲੋ ਬੰਦਾ ਬਾਹਰ ਦੀ ਬੰਦਾ ਰੌਣਕ ਹੀ ਵੇਖ ਲੈਂਦਾ, ਬੰਦਾ ਪੁੱਛਿਆ ਆ ਮਨ ਹੋਰ ਹੋ ਜਾਂਦਾ।
ਹਾਂ, ਮਨ ਹੋਰ ਹੋ ਜਾਂਦਾ।
ਕਿੰਨਾ ਚਿਰ ਹੋ ਗਿਆ ਨਾਲੇ ਬਾਹਰ ਗਏ ਨੂੰ, ਬਾਹਰ ਰੋਟੀ ਖਾਧਿਆਂ ਨੂੰ।
ਚਲੋ ਮੰਮੀ ਜੀ ਠੀਕ ਹੈ, ਫਿਰ ਰਾਤ ਨੂੰ ਜਾਂਦੇ ਅਸੀਂ।
ਹਾਂ ਹਾਂ ਹਾਂ, ਠੀਕ ਹੈ।
Thank you mummy ਜੀ।
ਹਾਂ ਹਾਂ
ਜੀ ਰਾਤ ਦਾ ਡਿਨਰ, ਮੇਰੇ ਵੀ ਬੜੀ ਮਨ ਦੀ ਇੱਛਾ ਸੀ ਕਿ ਰਾਤ ਦਾ ਡਿਨਰ ਕਿਤੇ ਬਾਹਰ ਚ ਕਰੀਏ। ਤੁਸੀਂ ਤੇ ਮੇਰੇ ਦਿਲ ਦੀ ਗੱਲ ਹੀ ਪੁੱਛ ਲਈ ਹੈ।
ਹਾਂ
ਤੇ ਇੱਕ ਕੰਮ ਕਵਾਂ ਹੋਰ?
ਹਾਂ, ਦੱਸ ਦੱਸ ਲੈ ਧੀਏ, ਤੇਰੇ ਨੀ ਮੰਨਣੀ ਤੇ ਮੈਂ ਕਿਹਦੀ ਮੰਨਣੀ ਹੈ?
ਕਰੋਗੇ? ਮੇਰੀ ਗੱਲ ਮੰਨੋਗੇ? ਫਿਰ ਇੰਜ ਕਰੋ, ਤੁਸੀਂ ਨਾ ਦੀਦੀ ਨੂੰ ਵੀ ਫੋਨ ਕਰੋ, ਜੀਜੂ ਨੂੰ, ਪੂਰੀ ਫੈਮਿਲੀ, ਬੱਚੇ ਵੀ ਉਹਨਾਂ ਦੇ, ਤੁਸੀਂ ਫੋਨ ਕਰੋ ਤੇ ਆਪਾਂ ਨਾ ਸਾਰੇ ਰਾਤ ਨੂੰ ਡਿਨਰ ਕਰਾਂਗੇ, ਉਹ ਵੀ ਉੱਥੇ ਆ ਜਾਣਗੇ।
ਹੈਂ ਹੈ ਧੀਏ, ਅੱਜ ਤੂੰ ਮੇਰੇ ਦਿਲ ਦੀ ਗੱਲ ਹੀ ਪੁੱਛ ਲਈ ਹੈ।
ਹਾਂਜੀ।
ਮੈਂ ਵੀ ਕਿਹਾ, ਮੈਂ ਮੇਰੇ ਮਨ ਦੇ ਵਿੱਚ ਹੀ ਹੈਗਾ ਸੀ ਇੰਨੀ ਗੱਲ ਕਿ ਮੈਂ ਕਿਹਾ ਚੱਲ ਕੁੜੀ ਨੂੰ ਮੈਂ ਕਹਿ ਦਿੰਦਾ ਕਿ ਚੱਲ ਉਹ ਵੀ ਆ ਜਾਵੇ।
ਅੱਛਾ।
ਚਲੋ ਉਹ ਵੀ ਇੱਕ ਹੁੰਦਾ ਹੀ ਆ, ਉਹ ਵੀ ਵਿਚਾਰੀ ਕਿੱਥੇ ਜਾਂਦੀ ਬੱਚਿਆਂ ਨਾਲ, ਉਹਦੇ ਕੋਲ ਵੀ ਨਹੀਂ ਨਿਕਲਿਆ ਨੁਕਲਿਆ ਜਾਂਦਾ ਘਰ ਦੇ ਵਿੱਚੋਂ। ਤੇ ਚੱਲ ਕੋਈ ਗੱਲ ਨਹੀਂ ਹੈਗੀ, ਕੋਈ ਨਹੀਂ, ਮੈਂ ਉਹਨੂੰ ਉਹਨੂੰ ਵੀ ਫੋਨ ਕਰ ਦਿੰਦੀ ਹਾਂ। ਹੁਣ ਇੱਥੇ ਮੈਂ ਫੋਨ ਕਰ ਦਿੰਦੀ ਹਾਂ ਤੇ ਕੋਈ ਨਹੀਂ, ਤੂੰ ਹਰਜਿੰਦਰ ਨੂੰ ਵੀ ਕਹਿ ਦੀ।
ਹਾਂ ਹਾਂ, ਉਹਨਾਂ ਨੇ ਨਾਲ ਜਾਣਾ, ਆਪਾਂ ਇਕੱਲੇ ਥੋੜੀ ਜਾਣਾ।
ਹਾਂ, ਆਹੋ, ਉਹਨਾਂ ਦੇ ਜਾਣਾ ਹੀ ਆ ਨਾ। ਆਹੋ, ਪਰ ਫੇਰ ਵੀ ਹੁੰਦਾ ਹੀ ਆ ਨਾ, ਫੇਰ ਵੀ ਫੇਰ ਜੇ ਦੁਕਾਨ ਤੋਂ ਛੇਤੀ ਆਏਗਾ ਤੇ ਤਾਂ ਹੀ ਹੋਊਗਾ ਨਾ, ਫੇਰ ਹੀ ਆਪਾਂ ਜਾਵਾਂਗੇ ਘਰ ਆਣ ਕੇ ਵਿਚਾਰੇ ਨੂੰ ਤਿਆਰ ਤਿਉਰ ਹੋਣਾ ਕਰਨਾ ਆ।
ਠੀਕ ਠੀਕ। Thank you mummy ਜੀ, thank you.
ਹਾਂ, ਚੱਲ ਚੱਲ, ਠੀਕ ਹੈ ਠੀਕ ਹੈ। ਵੇਖ ਕਿੱਡੀ ਚੰਗੀ ਹੈਗੀ ਮੈਨੂੰ ਹੋਏ।
ਚੰਗੀ ਮੈਂ ਨਹੀਂ ਚੰਗੀ, ਤੁਸੀਂ ਵੀ ਹੈਗੇ ਮੰਮੀ ਜੀ।
ਨਹੀਂ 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 ਧੀਏ, ਨਹੀਂ ਨਹੀਂ, ਤੂੰ ਤਾਂ ਬਹੁਤ ਚੰਗੀ ਆ।
ਮੈਂ ਨਹੀਂ ਤੁਹਾਨੂੰ ਸਮਝਿਆ ਸੀ, ਚੰਗੇ ਤੁਸੀਂ ਵੀ ਹੈਗੇ ਹੋ।
ਹਾਂ, ਨਹੀਂ ਨਹੀਂ, ਤੂੰ ਤਾਂ ਬਹੁਤ ਚੰਗੀ ਆ, ਮੈਂ ਕਹਾਂ। ਠੀਕ ਹੈ।
ਬਾਕੀ ਮੇਰੇ ਕੋਲ ਕੋਈ ਗਲਤੀ ਹੋ ਗਈ ਹੋਏਗੀ, ਉਹਦੇ ਵਾਸਤੇ ਮਾਫੀ।
ਨਾ ਨਹੀਂ ਨਹੀਂ ਧੀਏ, ਨਹੀਂ ਨਹੀਂ, ਤੂੰ ਗਲਤੀ ਕੋਈ ਕਰਦੀ ਨਹੀਂ, ਮੈਂ ਤੈਨੂੰ ਆਪ ਕੀ ਕਰਨਾ। ਤੂੰ ਤੇ ਇੰਨੀ ਸਿਆਣੀ ਹੈਗੀ ਹੈ, ਕੁਛ ਕਹਿਣ ਦੀ ਗੱਲ ਨਹੀਂ। ਜੋ ਮੈਂ ਕਹਿੰਦੀ ਹਾਂ ਮੇਰੇ ਮੂੰਹ 'ਚ ਗੱਲ ਹੀ ਹੁੰਦੀ ਹੈ ਤੇ ਵੇਖ ਸਭ ਕੁਝ ਬਣਾ ਦਿਆਂ।
ਅੱਛਾ ਮੰਮੀ ਜੀ, ਮੈਂ ਨਾ ਤਿਆਰੀ ਕਰ ਲਾਂ ਲੰਚ ਦੀ।
ਚੱਲ।
ਹੈਲੋ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਚਾਲ ਹੈ? ਠੀਕ?
ਕੀ ਹਾਲ ਚਾਲ ਭੈਣੇ, ਕੀ ਹਾਲ ਹੈ?
ਵਧੀਆ ਵਧੀਆ।
ਚਲੋ ਵਧੀਆ ਚਾਹੀਦਾ। ਹੋਰ ਸੁਣਾ।
ਮੈਂ ਤੁਹਾਨੂੰ ਕੁਝ ਕਹਿਣਾ।
ਘਰ ਪਰਿਵਾਰ ਠੀਕ? ਘਰ ਪਰਿਵਾਰ ਠੀਕ ਹੈ ਸਭ?
ਹਾਂਜੀ ਹਾਂਜੀ, ਮੈਂ ਤੁਹਾਨੂੰ ਕੁਝ ਕਹਿਣਾ ਸੀ।
ਮੈਨੂੰ ਪਤਾ ਕੀ ਕਹਿਣਾ।
ਤੁਹਾਨੂੰ ਕਿਵੇਂ ਪਤਾ ਹੈ ਮੈਂ ਕੀ ਕਹਿਣਾ ਹੈ?
ਬਸ ਮੈਨੂੰ ਪਤਾ ਵਾ।
ਦੱਸੋ, ਮੈਂ ਤੁਹਾਨੂੰ ਕੀ ਕਹਿਣਾ ਹੈ?
ਤੂੰ ਮੈਨੂੰ ਤੂੰ ਕਹਿਣਾ ਤੈਨੂੰ ਦਵਾਈ ਨਹੀਂ ਚਾਹੀਦੀ।
ਤੁਹਾਨੂੰ ਕਿਵੇਂ ਪਤਾ ਕਿ ਮੈਨੂੰ ਦਵਾਈ ਨਹੀਂ ਚਾਹੀਦੀ ਭਾਈ?
ਤੂੰ ਯਾਰ ਕੋ ਜਦੋਂ ਆਈ ਹੈ ਘੱਟ ਤੋਂ ਘੱਟ ਮਹੀਨਾ ਹੀ ਹੋ ਚੱਲਿਆ, ਤੂੰ ਮੈਨੂੰ ਕੋਈ ਜ਼ਿਕਰ ਨਹੀਂ ਕੀਤਾ ਤੂੰ ਕਦੀ ਵੀ ਮੁੜ ਕੇ ਤੇਰੀ ਸੱਸ ਨਾਲ ਕੀ ਬਣੀ ਕੀ ਨਾ ਬਣੀ। ਮੈਨੂੰ ਮੈਂ ਅੰਦਾਜ਼ਾ ਲਾਇਆ, ਮੈਂ ਕਿਹਾ ਸੁੱਖੀ ਹੋਏਗੀ ਆਪਣੇ ਘਰ ਜ਼ਰੂਰ।
ਹਾਂਜੀ।
ਹੁਣ ਤੈਨੂੰ ਲੋੜ ਨਹੀਂ।
ਹਾਂ, ਮੈਨੂੰ ਨਾ ਹੁਣ ਦਵਾਈ ਦੀ ਲੋੜ ਨਹੀਂ ਹੈਗੀ। ਮੈਂ ਹੁਣ ਤੇ ਮੰਮੀ ਜੀ ਬੜੇ ਹੀ ਪਿਆਰ ਨਾਲ ਮੇਰੇ ਨਾਲ ਬੋਲਦੇ ਆ ਤੇ ਮੈਂ ਵੀ ਬੜੇ ਪਿਆਰ ਨਾਲ ਉਹਨਾਂ ਨਾਲ ਪੇਸ਼ ਆਉਂਦੀ ਹਾਂ। ਤੇ ਹੁਣ ਜਿਵੇਂ ਤੁਸੀਂ ਕਿਹਾ ਸੀ ਸੇਵਾ ਕਰਨੀ ਹੈ, ਜਿਵੇਂ ਤੁਸੀਂ ਕਿਹਾ ਸੀ ਸੇਵਾ ਕਰਨੀ ਹੈ, ਮੈਂ ਉਂਝ ਹੀ ਸੇਵਾ ਕੀਤੀ।
ਹਾਂ, ਕਿਉਂਕਿ ਮੈਂ ਤੈਨੂੰ ਹਾਂਜੀ,
ਉਹ ਤੇ ਕਿੰਨੀਆਂ ਦੁਆਵਾਂ ਦਿੰਦੇ ਮੈਨੂੰ, ਕਿੰਨਾ ਮੇਰੇ ਬਾ ਹਾਂਜੀ, ਕਿੰਨਾ ਮੇਰੇ ਬਾਰੇ ਸੋਚਦੇ ਆ।
ਦੇ ਦੇ ਨਾ ਦਵਾਵਾਂ। ਹਾਂ, ਤੂੰ ਕਹਿੰਦੀ ਹੈ ਨਾ ਕਿ ਦਵਾਈ ਦਵਾਈ ਤੇ ਮੈਂ ਤੈਨੂੰ ਦੇਤੀ, ਫਸਟ ਡੋਜ਼ ਤੇ ਮੈਂ ਤੈਨੂੰ ਦੇਤਾ ਸੀਗਾ।
ਮੈਨੂੰ ਦੋਸਤ ਨਹੀਂ ਦੇ।
ਫਸਟ ਡੋਜ਼ ਮੇਰਾ ਇਹ ਹੀ ਸੀ ਕਿ ਸੱਸ ਦੀ ਸੇਵਾ ਕਰ, ਪਿਆਰ ਨਾਲ ਰਹਿ, ਜੋ ਮੰਗਦੇ ਨੇ ਉਹਨੂੰ ਬਣਾ ਕੇ ਦੇ, ਹਰ ਗੱਲ ਉਹਨਾਂ ਦੀ ਮੰਨ। ਫਸਟ ਡੋਜ਼ ਮੇਰਾ ਇਹੀ ਸੀ, ਫਸਟ ਐਂਡ ਫਾਈਨਲ।
ਅੱਛਾ, ਤੁਹਾਡਾ ਇਹ ਦੋਸਤ ਸੀ ਕਿ ਸੇਵਾ ਕਰਨੀ ਹੈ?
ਕਿਉਂਕਿ ਜੇ ਆਪਾਂ ਹਾਂ, ਬਸ ਬਸ। ਜੋ ਦੇਖੋ, ਜੋ ਸਾਨੂੰ ਚਾਹੀਦਾ ਹੋਏਗਾ ਨਾ, ਉਹ ਉਹ ਵੰਡੋਗੇ ਤੇ ਮਿਲੇਗਾ। ਜੇ ਪਿਆਰ ਵੰਡੋਗੇ ਤੇ ਪਿਆਰ ਮਿਲੇਗਾ, ਜੇ ਗੁੱਸਾ ਵੰਡੋਗੇ, ਕੜਵਾਹਟ ਵੰਡੋਗੇ, ਉਹ ਹੀ ਮਿਲੇਗੀ। ਨਫ਼ਰਤ ਵੰਡੋਗੇ, ਨਫ਼ਰਤ ਹੀ ਮਿਲੇਗੀ। ਤੂੰ ਪਿਆਰ ਵੰਡਿਆ, ਤੇਰੇ ਤੂੰ ਸੱਸ ਦੀ ਹਰ ਗੱਲ ਮੰਨੀ, ਤੇ ਮੈਂ ਉਮੀਦ ਕਰਦਾ ਕਿ ਸੱਸ ਵੀ ਤੇਰੀ ਹਰ ਗੱਲ ਮੰਨਦੀ ਹੋਏਗੀ, ਤੇਰੀ ਫਿਕਰ ਕਰਦੀ ਹੋਏਗੀ। ਤੂੰ ਸੱਸ ਦੀ ਫਿਕਰ ਕੀਤੀ, ਭਾਵੇਂ ਭਾਵੇਂ ਤੂੰ ਆਪਣੇ ਕਿਸੇ ਲਾਲਚ ਨਾਲ ਕੀਤੀ,
ਹਾਂਜੀ। ਹਾਂਜੀ ਹਾਂਜੀ ਹੁਣ ਹਾਂ, ਉਹ ਤੇ ਬਹੁਤ ਫਿਕਰ ਕਰਦੇ।
ਤੇਰੀ ਸੱਸ ਵੀ ਤੇਰੀ ਫਿਕਰ ਕਰਦੀ ਹੋਏਗੀ, ਹੈਨਾ?
ਹੁਣ ਮੈਨੂੰ ਕੋਈ ਦਵਾਈ ਦੀ, ਕਿਸੇ ਵੀ ਚੀਜ਼ ਦੀ ਲੋੜ ਨਹੀਂ ਹੈ। ਮੰਮੀ ਜੀ ਤੇ ਬਹੁਤ ਚੰਗੀ ਹੈਗੀ ਹੈ। ਅੱਛਾ, ਸਤਿ ਸ਼੍ਰੀ ਅਕਾਲ ਭਾਈ ਜੀ, ਮੈਂ ਤੁਹਾਨੂੰ ਬਾਅਦ ਚ ਕਰਦੀ ਹਾਂ, ਮੈਂ ਨਾ ਥੋੜਾ ਕੰਮ ਕਰਦੀ ਪਈ ਹਾਂ।
ਹਾਂ,
ਠੀਕ ਹੈ?
ਚੱਲ ਠੀਕ ਹੈ, ਸੁਖੀ ਵਸੋ ਆਪਣੇ ਘਰ, ਠੀਕ ਹੈ?
ਠੀਕ ਹੈ ਜੀ।
ਓਕੇ।
ਮੈਨੂੰ ਪਤਾ ਹੀ ਨਹੀਂ, ਭਾਈ ਨੇ ਮੈਨੂੰ ਫਸਟ ਡੋਜ਼ ਇਹ ਦਿੱਤੀ ਸੀ ਕਿ ਸੇਵਾ ਕਰਨੀ ਸੱਸ ਦੀ। ਮੈਂ ਸੇਵਾ ਕੀਤੀ, ਪਿਆਰ ਵੰਡਿਆ ਤੇ ਉਹਦੇ ਬਦਲੇ ਮੈਨੂੰ ਪਿਆਰ ਹੀ ਮਿਲਿਆ। ਨਫ਼ਰਤ, ਗੁੱਸਾ ਵੰਡਦੀ ਸਾਂ, ਮੰਮੀ ਜੀ ਨਾਲ ਲੜਦੀ ਸਾਂ ਤੇ ਮੈਨੂੰ ਕੜਵਾਹਟ ਮਿਲਦੀ ਸੀ, ਝਿੜਕਾਂ ਮਿਲਦੀਆਂ ਸੀ। ਇਸ ਕਰਕੇ ਪਿਆਰ ਵੰਡੋ, ਪਿਆਰ ਹੀ ਮਿਲੇਗਾ।